ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gurbinder Singh Bajwa, ਮੁੱਖ ਸੇਵਾਦਾਰ, ਜੰਗ ਯੂਨਿਟ ਫਾਰਮਰ ਗਰੁੱਪ। ਅੱਜ ਚਾਰ ਅਕਤੂਬਰ ਦੋ ਹਜ਼ਾਰ ਪੱਚੀ, ਜਿੱਦਾਂ ਸਾਥੀਓ ਤੁਸੀਂ ਪਿਛਲੇ ਸਵਾ ਮਹੀਨੇ ਤੋਂ ਲਗਾਤਾਰ ਦੇਖ ਰਹੇ ਜੇ, ਬਾਰ-ਬਾਰ ਗੱਲ ਉਹ ਦੁਹਰਾਉਣ ਦੀ ਲੋੜ ਨਹੀਂ। ਤੁਹਾਨੂੰ ਪਤਾ ਆ ਵੀ ਅਸੀਂ ਆ ਜਿਹੜਾ ਹੜ੍ਹ ਪੀੜਤ ਏਰੀਆ ਆ ਕਲਾਨੌਰ ਤੋਂ ਡੇਰੇ ਬਾਬੇ ਨਾਨਕ ਦੇ ਵਿਚਕਾਰ ਪੰਜਾਂ ਪਿੰਡਾਂ 'ਚ, ਇੱਥੇ ਆਪਾਂ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਬਾਰਾਂ ਸੌ ਏਕੜ ਕਣਕ ਬਿਜਾਈ ਵਾਸਤੇ ਤਿਆਰੀ ਕਰ ਰਹੇ ਹਾਂ। ਉਸੇ ਅਧੀਨ ਪਰਾਲੀ ਪ੍ਰਬੰਧ ਜਾਰੀ ਆ ਤਾਂ ਕਿ ਉਹਨੂੰ ਵੱਤਰ ਚ ਲਿਆ ਕੇ ਤੇ ਪੱਚੀ ਅਕਤੂਬਰ ਤੋਂ ਜਿਹੜੀ ਆ ਉਹ ਇੱਕ ਸਲੀਕੇ ਨਾਲ ਕਣਕ ਬਿਜਾਈ ਸ਼ੁਰੂ ਹੋ ਸਕੇ। ਤੁਹਾਨੂੰ ਸਾਰਿਆਂ ਨੂੰ ਸਾਡੇ ਜਿਹੜੇ ਗਰੁੱਪ ਦੇ ਮੁੱਖ ਸਰਪ੍ਰਸਤ ਨੇ ਸਰਦਾਰ ਕਾਹਨ ਸਿੰਘ ਪੰਨੂ, ਐਸੇ ਜਗ੍ਹਾ ਤੋਂ ਹੀ ਅੱਜ ਅਸੀਂ ਨਬੀ ਨਗਰ ਪਿੰਡ 'ਚ ਆ। ਸੋਲਾਂ ਸਤੰਬਰ ਨੂੰ ਤੁਹਾਨੂੰ ਬੇਨਤੀ ਕੀਤੀ ਸੀ ਵੀ ਹੁਣ ਅਸਲੀ ਰਾਹਤ ਕਾਰ ਕਰਨ ਦਾ ਟਾਈਮ ਆ ਗਿਆ। ਹੁਣ ਜਿਹੜੇ ਵੀਰਾਂ ਨੇ ਸਾਡੇ ਆਖੇ ਹੋਲਡ ਕਰਕੇ ਬੈਠੇ ਸੀਗੇ, ਹੁਣ ਮੈਦਾਨ ਚ ਆਉਣ ਤੇ ਡੀਜ਼ਲ, ਖਾਦ, ਬੀਜ ਤੇ ਦਵਾਈ ਦੇ ਮਾਮਲੇ ਦੇ ਵਿੱਚ ਸਾਡੀ ਮਦਦ ਕਰਨ। ਇਹ ਸਿਲਸਿਲਾ ਜਾਰੀ ਆ, ਬੜੀ ਖੁਸ਼ੀ ਵਾਲੀ ਗੱਲ ਆ। ਲਗਾਤਾਰ ਪਿਛਲੇ ਦੋ ਤਿੰਨ ਦਿਨਾਂ ਤੋਂ ਜਿਹੜੇ ਸਹਿਯੋਗੀ ਸੱਜਣ ਆ, ਸਾਡੀ ਆ ਕੇ ਜਿਹੜੀ ਸਭ ਤੋਂ ਵੱਡੀ ਇਸ ਵੇਲੇ ਖਰਚਾ ਆ ਉਹ ਡੀਜ਼ਲ ਦਾ ਆ, ਉਹ ਸੇਵਾ ਕਰ ਰਹੇ ਆ। ਉਸੇ ਸਿਲਸਿਲੇ 'ਚ ਅੱਜ ਸਾਡੇ ਬੜੇ ਹੀ ਸਤਿਕਾਰਯੋਗ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਮੀਤ ਪ੍ਰਧਾਨ ਸਰਦਾਰ ਦਿਲਬਾਗ ਸਿੰਘ ਜੀ ਚੀਮਾ, ਇਹਨਾਂ ਦੇ ਮਾਤਾ ਜੀ ਸਵਰਗਵਾਸੀ ਸਰਦਾਰਨੀ ਅਜੀਤ ਕੌਰ ਚੀਮਾ ਪਰਿਵਾਰ ਕੈਨੇਡਾ ਦੇ ਵਿੱਚ ਉਹਨਾਂ ਦੇ ਸਵਾਸ ਪੂਰੇ ਹੋਏ ਸੀ, ਤੋਂ ਪਰਿਵਾਰ ਵੱਲੋਂ ਅੱਜ ਪੰਜਾਹ ਹਜ਼ਾਰ ਰੁਪਈਆ ਡੀਜ਼ਲ ਸੇਵਾ ਵਾਸਤੇ ਆਇਆ ਵਾ, ਜਿਹੜਾ ਹੁਣੀ ਚੀਮਾ ਸਾਹਿਬ ਕੋਲ ਲੈ ਕੇ ਤੇ ਆਲਰੇਡੀ ਸਾਡੇ ਕੋਲ ਡੀਜ਼ਲ ਦੀਆਂ ਪਰਚੀਆਂ ਹੈਗੀਆਂ ਆ। ਤੇ ਅੱਜ ਜਿੰਨੇ ਵੀਰ ਸਾਡੇ ਆ ਨਬੀ ਨਗਰ ਦੇ, ਰਾਮਪੁਰ ਦੇ ਇਸ ਮਿਸ਼ਨ ਦੇ ਵਿੱਚ ਕੰਮ ਲੱਗੇ ਹੋਏ ਆ, ਜਿਨ੍ਹਾਂ ਦੇ ਸ- ਟਰੈਕਟਰ ਵਰਤ ਰਹੇ ਆ, ਨਾਲ ਦੀ ਨਾਲ ਜਿਹੜੇ ਪੈਸੇ ਆ ਇਹ ਵਰਤਾ ਦਿੱਤੇ ਜਾਣੇ ਆ। ਸੋ ਇੱਕ ਤੇ ਮੈਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ ਬਹੁਤ ਵੱਡਾ ਧੰਨਵਾਦ ਚੀਮਾ ਪਰਿਵਾਰ ਦਾ। ਨਾਲ ਦੀ ਨਾਲ ਸਾਡਾ ਬਹੁਤ ਜਿਹਨੂੰ ਕਹਿ ਲਓ ਵੀ ਅ, ਸਾਡੇ ਪਿੱਛੇ ਖੜੀ ਜਿਹੜੀ ਤਾਕਤ ਆ ਸਰਦਾਰ ਕਾਹਨ ਸਿੰਘ ਪੰਨੂ ਜੀ, ਉਹਨਾਂ ਨੇ ਰਾਉਂਡ ਗਲਾਸ ਫਾਊਂਡੇਸ਼ਨ ਦੇ ਰਾਹੀਂ ਸਾਡੇ ਗਰੁੱਪ ਲਈ ਕੋਈ ਪ੍ਰਬੰਧ ਕੀਤੇ ਇਸ ਮਿਸ਼ਨ ਨੂੰ ਕੰਪਲੀਟ ਕਰਨ ਲਈ। ਉਹਦੇ ਨਾਲ ਸੰਬੰਧਿਤ ਵੀ ਸਾਡੇ ਕੋਲ ਸਤਿਕਾਰਯੋਗ ਭਾਜੀ ਰਣਜੋਤ ਸਿੰਘ ਜੀ ਵੇਰਕੇ ਤੋਂ, ਸੁਮਿਤ ਅ, ਧਾਲੀਵਾਲ ਤੋਂ, ਇਹ ਰਾਉਂਡ ਗਲਾਸ ਫਾਊਂਡੇਸ਼ਨ ਨਾਲ ਜੁੜੇ ਹੋਏ ਨੇ। ਇਹਨਾਂ ਨੇ ਆ ਕੇ ਲੰਬੀ ਚੌੜੀ ਵਿਚਾਰ ਚ- ਚਰਚਾ ਕੀਤੀ ਆ ਵੀ ਕਿਸ ਵਿਧੀ ਵਿਧਾਨ ਨਾਲ ਇਹ ਜਿਹੜਾ ਕੰਮ ਆ ਅਸੀਂ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਜਿਹੜੇ ਦਾਨੀ ਸੱਜਣ ਸਾਨੂੰ ਮਦਦ ਭੇਜ ਰਹੇ ਆ ਉਹ ਅਸਲੀ ਲੋੜਵੰਦ ਤੱਕ ਜਾਵੇ। ਕਾਫੀ ਕੁਝ ਇਹਨਾਂ ਕੋਲ ਸਾਨੂੰ ਸਿੱਖਣ ਨੂੰ ਮਿਲਿਆ। ਸਾਨੂੰ ਹੁਣ ਇਹ ਵੀ ਪਤਾ ਲੱਗਾ ਵੀ ਇਹਦੀ ਪ੍ਰੋਪਰ ਡਾਕੂਮੈਂਟੇਸ਼ਨ ਕਿਵੇਂ ਕਰਨੀ ਹੈ। ਕਿਉਂ ਅਸੀਂ ਕੋਈ ਇਤਰਾਜ਼ ਨਹੀਂ ਸੁਣਨਾ ਚਾਹੁੰਦੇ, ਕਿਉਂ ਪੈਸਾ ਜਿਹੜਾ ਵਾ ਦਾਨੀ ਸੱਜਣਾ ਦਾ ਤੇ ਸੰਸਥਾਵਾਂ ਦਾ ਆ, ਅਸੀਂ ਤੇ ਸੇਵਾ ਕਰਨੀ ਆ, ਸਾਡੀ ਹੈਗੀ ਮਸ਼ੀਨਰੀ ਤੇ ਸਾਡੀ ਹੈਗੀ ਕਿਰਤ।
ਅਸੀਂ ਕੋਈ ਇਸ ਤਰ੍ਹਾਂ ਦਾ ਰੌਲਾ ਹੀ ਨਹੀਂ ਚਾਹੁੰਦੇ, ਪਰ ਸਤਿਗੁਰ ਦੀ ਕਿਰਪਾ ਨਾਲ ਇਹ ਬਹੁਤ ਵਧੀਆ ਕੰਮ ਚੱਲ ਰਿਹਾ ਹੈ। ਬਾਰਾਂ ਸੌ ਏਕੜ ਦੇ ਵਿੱਚੋਂ ਅੱਜ ਦੀ ਤਰੀਕ ਤੱਕ ਅਸੀਂ ਸਾਢੇ ਤਿੰਨ ਸੌ ਏਕੜ ਜਿਹੜਾ ਵਾ ਉਹਦਾ ਪਰਾਲੀ ਪ੍ਰਬੰਧ ਕਰ ਲਿਆ ਵਾ। ਬੜੀ ਤੇਜ਼ੀ ਨਾਲ ਅਸੀਂ ਪੰਦਰਾਂ ਵੀਹ ਅਕਤੂਬਰ ਤੱਕ ਸਾਰੀ ਬਾਰਾਂ ਸੌ ਏਕੜ ਦੀ ਪਰਾਲੀ ਸੰਭਾਲ ਕੇ ਤੇ ਉਹਨੂੰ ਕਣਕ ਬੀਜਣ ਜੋਗੇ ਵੱਤਰ ਕਰਨ ਦੇ ਰਸਤੇ ਤੇ ਵਧ ਰਹੇ ਹਾਂ। ਫਿਰ ਪੱਚੀ ਅਕਤੂਬਰ ਤੋਂ ਕਣਕ ਬਿਜਾਈ ਸ਼ੁਰੂ ਕਰਾਂਗੇ। ਆਖਰੀ ਬੇਨਤੀ ਇਹੋ ਹੀ ਆ, ਇਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਜਿਹੜੇ ਪਿੰਡਾਂ 'ਚੋਂ ਵੀ ਸਹਿਯੋਗ ਕਰ ਰਹੇ ਆ। ਮੇਰੇ ਸਾਥੀ ਜਿਹੜੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਲਗਾਤਾਰ ਹੁਣ ਫੀਲਡ ਦੇ ਵਿੱਚ ਹਾਜ਼ਰੀ ਵਧਾ ਰਹੇ ਆ। ਰਾਉਂਡ ਗਲਾਸ ਫਾਊਂਡੇਸ਼ਨ ਵੱਲੋਂ ਸਰਦਾਰ ਕਾਹਨ ਸਿੰਘ ਪੰਨੂ ਜੀ ਹੋਣਾਂ ਦਾ ਧੰਨਵਾਦ। ਤੇ ਬੇਨਤੀ ਉਹੀ ਆ ਵੀ ਹੁਣ ਵਕਤ ਆ ਸਾਥੀਓ, ਜਿੰਨੇ ਆਉਣਾ ਮੈਦਾਨ 'ਚ ਹੁਣ ਤੁਸੀਂ ਡੀਜ਼ਲ, ਖਾਦ, ਬੀਜ, ਦਵਾਈ ਦੇ ਮਾਮਲੇ 'ਚ ਜਿਹੜੀ ਮਦਦ ਕਰਨੀ ਆ ਉਹ ਕਰ ਲਵੋ। ਵੇਲੇ ਦੀ ਨਮਾਜ਼ ਹੁੰਦੀ ਆ, ਕੁਵੇਲੇ ਦੀਆਂ ਟੱਕਰਾਂ ਹੁੰਦੀਆਂ, ਪਰ ਸਾਨੂੰ ਲੱਗਦਾ ਮਹਾਰਾਜ ਕਿਰਪਾ ਕਰੇਗਾ, ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇਹ ਅਸੀਂ ਮਿਸ਼ਨ ਬੜੇ ਵਧੀਆ ਤਰੀਕੇ ਨਾਲ ਕੰਪਲੀਟ ਕਰਾਂਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਅੱਜ ਖੜੇ ਅਸੀਂ ਰਣਸੀਂਹ ਕਲਾ, ਰਣਸੀਂਹ ਕੇ ਤੱਲਾ ਪਿੰਡ ਦੇ ਵਿੱਚ। ਬੜੀ ਖੁਸ਼ੀ ਤੁਹਾਨੂੰ ਇਹ ਦੱਸਦਿਆਂ ਹੋ ਰਹੀ ਆ ਵੀ ਜਿਹੜਾ ਇਹਨਾਂ ਪੰਜਾਂ ਪਿੰਡਾਂ ਦੇ ਵਿੱਚ ਆਪਣਾ ਕਣਕ ਬਿਜਾਈ ਦਾ ਮਿਸ਼ਨ ਸੀਗਾ, ਦਬੁਰਜੀ, ਨਬੀ ਨਗਰ, ਰਾਮਪੁਰ, ਬਰਿਆਰ ਤੇ ਰਣਸੀਂਹ ਕੇ ਤੱਲਾ, ਇਹਦੇ ਵਿੱਚੋਂ ਅੱਜ ਕੱਲ ਜਿੱਦਾਂ ਤੁਹਾਨੂੰ ਤਿੰਨ ਅਕਤੂਬਰ ਨੂੰ ਰਿਪੋਰਟ ਦਿੱਤੀ ਸੀਗੀ ਵੀ ਸਾਢੇ ਤਿੰਨ ਸੌ ਆ, ਤੇ ਕਰਦੇ ਕਰਦੇ ਕਾਫੀ ਤੇਜ਼ੀ ਆਈ ਆ। ਹੁਣ ਬੇਲਿੰਗ ਦੇ ਵਿੱਚ ਵੀ ਇਸ ਵੇਲੇ ਅਸੀਂ ਬੇਲਿੰਗ ਦੇ ਫੀਲਡ 'ਚ ਖੜੇ ਆ ਤੇ ਸਾਢੇ ਚਾਰ ਸੌ ਪੰਜ ਸੌ ਦੇ ਵਿੱਚ ਵਿੱਚ ਇਹ ਜਿਹੜੀਆਂ ਕਾਰਵਾਈਆਂ ਆ ਚਲੇ ਗਈਆਂ। ਕਹਿਣ ਦਾ ਭਾਵ ਹੈ ਜਿੰਨਾ ਖੇਤਾਂ ਨੂੰ ਕਣਕ ਬੀਜਣ ਯੋਗ ਬਣਾਉਣਾ ਤਾਂ ਕਿ ਆਪਾਂ ਪੱਚੀ ਅਕਤੂਬਰ ਤੋਂ ਉਹਦੇ ਵਿੱਚ ਬਿਜਾਈ ਕਰ ਸਕੀਏ। ਇੱਕ ਵਾਰ ਜਿੰਨੇ ਆ ਸਾਥੀ ਨੇ ਮੇਰੇ ਨਾਲ ਵੀਡੀਓ ਦੇ ਵਿੱਚ, ਇਹ ਤੁਸੀਂ ਤਕਰੀਬਨ ਰੋਜ਼ ਹੀ ਇਹਨਾਂ ਨੂੰ ਦੇਖਦੇ ਜੇ, ਇਹ ਫੀਲਡ ਦੇ ਵਿੱਚ ਇਹਨਾਂ ਪਿੰਡਾਂ ਦੇ ਪਤਵੰਤੇ ਸੱਜਣ ਜੇ ਸਾਡਾ ਇਹਨਾਂ ਸਹਿਯੋਗ ਨਾ ਕਰਦੇ ਤਾਂ ਇਹ ਇਹਨੂੰ ਵਿਧੀਵਤ ਤਰੀਕੇ ਨਾਲ ਇਹ ਕਾਰਵਾਈ ਨੂੰ ਕਰਨਾ ਸਾਡੇ ਲਈ ਮੁਸ਼ਕਲ ਸੀ। ਅਸੀਂ ਇਹਨਾਂ ਸਾਰਿਆਂ ਦਾ ਵੀ ਧੰਨਵਾਦ ਸਾਰਿਆਂ ਤੋਂ ਪਹਿਲਾਂ ਸਾਡੇ ਗਰੁੱਪ ਵੱਲੋਂ, ਯੰਗ ਇਨੋਵੇਟਿਵ ਫਾਰਮ ਗਰੁੱਪ ਵੱਲੋਂ। ਸਾਡੇ ਨਾਲ ਅੱਜ ਰਾਉਂਡ ਗਲਾਸ ਫਾਊਂਡੇਸ਼ਨ ਦੇ ਵੀਰ ਵੀ ਸਵੇਰ ਤੋਂ ਹੀ ਨਾਲ ਹੀ ਨੇ ਇਸ ਏਰੀਏ ਦੇ ਵਿੱਚ ਹੀ। ਸਾਡੇ ਜਿਹੜੇ ਮਾਣਯੋਗ ਸਰਪ੍ਰਸਤ ਨੇ ਸਰਦਾਰ ਕਾਹਨ ਸਿੰਘ ਪੰਨੂ, ਉਹਨਾਂ ਰਾਹੀਂ ਇਸ ਫਾਊਂਡੇਸ਼ਨ ਵੱਲੋਂ ਸਾਨੂੰ ਮਦਦ ਆ ਰਹੀ ਆ। ਤੇ ਜਿੱਦਾਂ ਉਹਨਾਂ ਨੇ ਇੱਛਾ ਪ੍ਰਗਟ ਕੀਤੀ ਆ, ਜੇ ਮਹਾਰਾਜ ਨੇ ਕਿਰਪਾ ਕੀਤੀ, ਅਸੀਂ ਇਹਨਾਂ ਦੇ ਮਾਪਦੰਡਾਂ ਤੇ ਪੂਰੇ ਉਤਰੇ ਤੇ ਕਣਕ ਦੀ ਕਟਾਈ ਤੱਕ ਦਾਨੀ ਸੱਜਣਾ ਦਾ ਸਾਨੂੰ ਸਹਿਯੋਗ ਕਰਨ ਦਾ ਇਰਾਦਾ ਆ। ਇਹ ਚੀਜ਼ਾਂ ਜਿਹੜੀਆਂ ਐ ਸਾਨੂੰ ਬੜਾ ਬੂਸਟ ਕਰਦੀਆਂ ਵੀ ਕੀ ਇਹੀ ਸੋਚ ਕੇ ਇੱਥੇ ਵੜੇ ਸੀਗੇ ਜਦੋਂ ਬਾਰਾਂ ਸੌ ਏਕੜ ਦਾ ਮੋਟਾ ਜਿਹਾ ਅੰਦਾਜ਼ਾ ਲਾਇਆ ਸੀ ਵੀ ਇੱਥੇ ਬਹੱਤਰ ਪਝੱਤਰ ਲੱਖ ਰੁਪਈਆ ਚਾਹੀਦਾ, ਤੇ ਇੱਕ ਬੜਾ ਵੱਡਾ ਮਨ ਦੇ ਵਿੱਚ ਡਰ ਸੀਗਾ ਵੀ ਇਹੀ ਕਰ ਸਕਾਂਗੇ। ਪਰ ਹੁਣ ਜਿਵੇਂ ਜਿਵੇਂ ਸਹਿਯੋਗ ਦਾਨੀ ਸੱਜਣ ਜਿੱਦਾਂ ਦਾ ਰਿਐਕਟ ਕਰ ਰਹੇ ਆ, ਰਿਸਪੌਂਸ ਕਰ ਰਹੇ ਆ, ਮੈਨੂੰ ਲੱਗਦਾ ਵੀ ਆਪਾਂ ਇਹ ਤੋਂ ਤਾਂਹ ਜਾਵਾਂਗੇ। ਇਹ ਤੋਂ ਇਲਾਵਾ ਜਿਹੜੀ ਕਾਰ ਸੇਵਾ ਅਗਵਾਨਾਂ ਦੀ ਪੱਚੀ ਸੌ ਏਕੜ ਦੇ ਵਿੱਚ ਸਾਡੀ ਮਦਦ ਆ, ਉਹਦੇ ਲਈ ਆਪਾਂ ਵਚਨਬੱਧ ਆ। ਉਹ ਵੱਡੇ ਕੰਮ ਕਰ ਰਹੇ ਨੇ ਭਾਈ ਸੁਖਵਿੰਦਰ ਸਿੰਘ। ਪਹਿਲਾਂ ਉਹਨਾਂ ਨੇ ਇੱਕ ਕਾਦੀਆਂ ਗੁੱਜਰਾਂ ਲਾਗੇ ਸੱਕੀ ਨਾਲਾ ਸਾਫ਼ ਕੀਤਾ ਸੀ, ਅੱਜ ਉਹਨਾਂ ਨੇ ਉਹ ਕਲਾਨੌਰ ਵਾਸੀਆਂ ਦੀ ਮੰਗ ਤੇ ਉਧਰੋਂ ਉਹਨਾਂ ਨੇ ਵੱਡੇ ਸੱਕੀ ਨਾਲੇ ਦੇ ਵਿੱਚ ਜਿਹੜੀ ਸਫਾਈ ਸ਼ੁਰੂ ਕਰਤੀ ਆ, ਕਿਉਂਕਿ ਉੱਥੋਂ ਦੇ ਸਥਾਨਕ ਵਾਸੀਆਂ ਨੇ ਕਿਹਾ ਵੀ ਤੁਸੀਂ ਕਣਕ ਬਿਜਾਈ 'ਚ ਸਾਡੀ ਮਦਦ ਨਾ ਕਰੋ, ਪਰ ਜਿਹੜੀ ਇਸ ਸਾਰੇ ਖੇਤਾਂ ਨੂੰ ਡੋਬਣ ਲਈ ਜੜ੍ਹ ਆ ਸੱਕੀ, ਇਹਨੂੰ ਤੁਸੀਂ ਸਾਫ਼ ਕਰੋ ਤਾਂ ਕਿ ਮੁੜ ਕੇ ਨਾ ਕਿਤੇ ਪਾਣੀ ਆ ਜੇ, ਕਿਉਂਕਿ ਜੇ ਅੱਜ ਚਾਰ ਅਕਤੂਬਰ ਆ ਤੇ ਤੁਹਾਨੂੰ ਪਤਾ ਹੈ ਕਿ ਪੰਜ, ਛੇ, ਸੱਤ ਅਕਤੂਬਰ ਨੂੰ ਮੀਂਹ ਦਾ ਖਤਰਾ ਆ ਤੇ ਥੋੜਾ ਥੋੜਾ ਪਾਣੀ ਵੀ ਰਾਵੀ ਦਰਿਆ ਵਿੱਚ ਛੱਡਿਆ ਜਾ ਰਿਹਾ ਇਸੇ ਕਰਕੇ ਵੀ ਯਕਦਮ ਪਾਣੀ ਨਾ ਆਵੇ। ਸੋ ਅੱਜ ਦਾ ਦਿਨ ਵੀ ਜਿਹੜਾ ਵਾ ਉਹ ਬੜਾ ਸਾਡਾ ਫਰੂਟਫੁਲ ਰਿਹਾ ਵਾ। ਇਹ ਜਿੰਨੇ ਸਾਡੇ ਨਾਲ ਸਾਥੀ ਆ, ਉਹ ਮੇਰੇ ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ ਸਾਥੀ, ਸਾਡੇ ਮੀਤ ਪ੍ਰਧਾਨ ਗੋਡੇ ਦੀ ਤਕਲੀਫ ਹੋਣ ਦੇ ਬਾਵਜੂਦ ਵਿੱਚ ਸਾਡੇ ਵਿੱਚ ਸ਼ਾਮਲ ਨੇ। ਅੱਜ ਪਰਿਵਾਰ ਵੱਲੋਂ ਇਹਨਾਂ ਨੇ ਡੀਜ਼ਲ ਮਦਦ ਵੀ ਕੀਤੀ ਆ। ਇਹਨਾਂ ਦਾ ਮੈਂ ਇੱਕ ਵਾਰ ਫਿਰ ਤੋਂ ਧੰਨਵਾਦੀ ਆ ਤੇ ਤੁਹਾਨੂੰ ਫਿਰ ਉਹੀ ਬੇਨਤੀ ਆ ਵੀ ਹੁਣ ਆਪਾਂ ਸਮਾਂ ਆ, ਆਪਾਂ ਜਿਹੜੀ ਕਿਸਾਨੀ ਆ ਉਹਦਾ ਨੁਕਸਾਨ ਤੇ ਹੋ ਗਿਆ ਹੰਡਰਡ ਪਰਸੈਂਟ, ਇਹਦਾ ਕੋਈ ਹੰਡਰਡ ਪਰਸੈਂਟ ਮੁਆਵਜ਼ਾ ਦੇਣਾ ਸੰਭਵ ਹੀ ਨਹੀਂ, ਪਰ ਆਪਾਂ ਇਹਨਾਂ ਨੂੰ ਗਲਵੱਕੜੀ 'ਚ ਲੈ ਕੇ ਆਉਣ ਵਾਲੇ ਸਮੇਂ ਲਈ ਦੇ ਲਾਇਕ ਕਰ ਸਕਦੇ ਆ। ਕਣਕ ਬੀਜੀ ਜਾਵੇ, ਮਹਾਰਾਜ ਸੁੱਖ ਸਾਂਦ ਰੱਖੇ ਤੇ ਥੋੜਾ ਜਿਹਾ ਇਹਨਾਂ ਦੇ ਵਿੱਚ ਜਿਹੜਾ ਆਤਮ ਵਿਸ਼ਵਾਸ ਆ ਉਹ ਆਵੇ। ਇਸ ਕਰਕੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲਗਾਤਾਰ ਲੋੜ ਆ ਤੇ ਰਹੇਗੀ। ਤੇ ਜਿੱਦਾਂ ਕਿ ਮੈਂ ਬੇਨਤੀ ਕੀਤੀ ਆ ਕਿ ਸਾਡਾ ਜਿਹੜਾ ਗਰੁੱਪ ਆ ਯੰਗ ਇਨੋਵੇਟਿਵ ਫਾਰਮਰ ਗਰੁੱਪ, ਤੁਹਾਨੂੰ ਪਤਾ ਸਾਡਾ ਮਿਸ਼ਨ ਹੈਗਾ ਆ ਅੱਗ ਮੁਕਤ, ਕੱਦੂ ਮੁਕਤ, ਜ਼ਹਿਰ ਮੁਕਤ ਤੇ ਝੋਨਾ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ। ਉਹਦੇ ਤਹਿਤ ਜਿੰਨਾ ਵੀ ਆਪਰੇਸ਼ਨ ਹੋ ਰਿਹਾ ਸਾਰਾ ਅੱਗ ਮੁਕਤ ਹੀ ਹੋ ਰਿਹਾ ਵਾ। ਇਹਦੇ ਵਿੱਚ ਵੱਡਾ ਖਰਚਾ ਡੀਜ਼ਲ ਦਾ ਹੀ, ਉਹ ਸੇਵਾ ਆ ਰਹੀ ਆ। ਹੁਣ ਮੁੜ ਕੇ ਖਾਦ, ਤੇਲ ਤੇ ਦਵਾਈਆਂ ਲਈ ਵੀ ਚਾਹੀਦੀ ਹੋਊਗੀ, ਉਹ ਤੁਹਾਡੇ ਸਾਰੇ ਦੇ ਸਹਿਯੋਗ ਨਾਲ ਇਹ ਮੋਰਚਾ ਅਸੀਂ ਫਤਿਹ ਕਰਾਂਗੇ। ਬਹੁਤ ਬਹੁਤ ਧੰਨਵਾਦ।